ਭਾਈ ਮਨਦੀਪ ਸਿੰਘ ਜੀ ਦਾ ਜੋ ਚੋਣ ਮੁਹਿੰਮ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਹੰਗਾਰਾ ਮਿਲ ਰਿਹਾ ਹੈਗਾ। ਫਰੋਮ the first ਡੇ, ਮਤਲਬ ਕਿ ਲੋਕ ਆਪਣੇ ਆਪ, ਸੰਗਤਾਂ ਜਿਹੜੀਆਂ ਬਾਹਰ ਘਰਾਂ ਤੋਂ ਨਿਕਲ ਕੇ ਔਰ ਸਵਾਗਤ ਕਰ ਰਹੀਆਂ ਨੇ। ਔਰ ਆਪਣੇ ਆਪ ਹੀ ਜਿਸ ਦਿਨ ਪਹਿਲੇ ਦਿਨ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਉੱਪਰ ਅਰਦਾਸ ਕਰਕੇ ਇੱਕ ਛੋਟਾ ਜਿਹਾ ਸ਼ੋਅ ਕੀਤਾ, ਕੱਢਿਆ ਸੀਗਾ, ਲੇਕਿਨ ਉਸ ਦੇ ਵਿੱਚ ਵੀ ਤਕਰੀਬਨ 600 ਤੋਂ 700 ਗੱਡੀਆਂ ਦਾ ਕਾਫਲਾ ਬਣ ਕੇ 8 ਤੋਂ 10 ਕਿਲੋਮੀਟਰ ਲੰਬਾ ਇੱਕ ਨਵਾਂ ਰਿਕਾਰਡ ਕਾਇਮ ਕਰ ਦਿੱਤਾ। ਤੋ ਉਸੇ ਦਿਨ ਤੋਂ ਹੀ ਸਾਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਸੰਗਤਾਂ ਦਾ ਅਥਾਹ ਪ੍ਰੇਮ ਹੈ ਭਾਈ ਮਨਦੀਪ ਸਿੰਘ ਦੇ ਨਾਲ ਔਰ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਜੋ ਮੋਹਰੇ ਹੋ ਕੇ ਇਹਨਾਂ ਦੀ ਸਪੋਰਟ ਕਰ ਰਹੀ ਹੈ। ਤੇ ਇਸ ਬਾਰੇ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਹੀ ਹੈਗੀਆਂ ਨੇ ਕਿ ਇਸ ਸਾਰੇ ਇਲਾਕੇ ਨੂੰ, ਕਿਉਂਕਿ ਇਲਾਕਾ ਹੀ ਪੰਥਕ ਹੈਗਾ। ਦੀ ਗੱਲ ਕਰ ਰਹੇ ਹੋ ਤੁਸੀਂ, 17 ਔਰ 22 ਦਾ ਪੀਰੀਅਡ ਜਿਹੜਾ ਵੀ ਸੀਗਾ, ਉਹ ਦੇਖਿਆ ਸਾਰੀਆਂ ਸੰਗਤਾਂ ਨੇ। ਔਰ 22 ਦੇ ਵਿੱਚ ਤਾਂ ਕੋਈ ਬਦਲਾਅ ਵਾਲੀ ਸਰਕਾਰ ਨਹੀਂ ਸੀ ਐਕਚੁਅਲੀ, ਉਹ ਇੱਕ ਬਦਲਾ ਲਿਆ ਗਿਆ ਸੀਗਾ, ਟ੍ਰੈਡੀਸ਼ਨਲ ਪਾਰਟੀਆਂ ਤੋਂ ਬਦਲਾ ਲਿਆ ਗਿਆ ਸੀਗਾ ਵੀ ਅਕਾਲੀ ਕਾਂਗਰਸ, ਅਕਾਲੀ ਕਾਂਗਰਸ ਨੂੰ, ਔਰ ਇਹਨਾਂ ਨੇ ਕੁਝ ਨਹੀਂ ਕੀਤਾ। ਤਾਂ ਲੋਕ ਕਹਿੰਦੇ ਚੱਲ ਠੀਕ ਹੈ, ਇਹ ਵੀ ਕੁਝ ਕਰ ਲੈਣਗੇ, ਦੇਖ ਲਓ, ਚਾਂਸ ਲੈ ਲਓ। ਤੇ ਉਹਨਾਂ ਨੇ ਇੱਕ ਬਦਲਾ ਲੈਣ ਵਾਲੀ ਸਥਿਤੀ ਦੇ ਵਿੱਚ ਇਹਨਾਂ ਨੂੰ ਅੱਗੇ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਬਿਲਕੁਲ ਹੀ ਝੂਠ ਦੇ ਉੱਪਰ ਹੀ ਸਭ ਤੋਂ ਚਲਾਇਆ ਕੰਮ। ਇਹਨਾਂ ਨੇ ਸਭ ਤੋਂ ਜ਼ਿਆਦਾ ਤਾਂ ਕਿਹਾ ਕਿ ਅਸੀਂ ਕਰਪਸ਼ਨ ਦੂਰ ਕਰ ਦਿਆਂਗੇ, ਅਸੀਂ ਪ੍ਰੋਗਰੈਸ ਬਹੁਤ ਜ਼ਿਆਦਾ ਕਰਾਂਗੇ ਦੇਸ਼ ਦੀ, ਔਰ ਇੱਕ ਵੀ ਕੰਮ ਇਹਨਾਂ ਨੇ ਚੱਜ ਦਾ ਨਹੀਂ ਕੀਤਾ। ਔਰ ਉਹੀ ਗੱਲ ਹੋਈ ਕਿ ਜਿਹੜੀ ਚੀਜ਼ ਦੇ ਕਰਪਸ਼ਨ ਦੇ ਬੇਸ ਦੇ ਉੱਪਰ ਇਹਨਾਂ ਦੇ ਕਿੰਨੇ ਐਮਐਲਏ, ਮੰਤਰੀ ਫਸ ਗਏ। ਔਰ ਇਹਨਾਂ ਨੇ ਇਸ ਚੀਜ਼ ਨੂੰ ਤਿੱਲੇ ਉੱਤੇ ਟੰਗ ਕੇ ਤੁਸੀਂ ਦੇਖੋ ਕਿ ਇਹਨਾਂ ਦਾ ਹਾਲ ਕੀ ਬਣਿਆ ਹੈਗਾ ਕਿ ਈਵਨ ਹਰ ਇੱਕ ਬੰਦੇ ਉੱਪਰ, ਆਫੀਸਰ, ਡੀਆਈਜੀ ਲੈਵਲ ਦੇ ਬੰਦੇ ਦੇ ਕੋਲ ਕਰੋੜਾਂ ਕਰੋੜਾਂ ਰੁਪਈਏ ਘਰੋਂ ਮਿਲ ਰਿਹਾ ਹੈਗਾ। ਤਾਂ ਇਹ ਪਾਰਟੀ ਦਾ ਤਾਂ ਬਿਲਕੁਲ ਆਧਾਰ ਹੀ ਖਤਮ ਹੋ ਗਿਆ। ਹੁਣ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ ਟ੍ਰੈਡੀਸ਼ਨਲ ਪਾਰਟੀਆਂ ਤੋਂ, ਕਿਉਂਕਿ ਜਿਹੜੀਆਂ ਪਾਰਟੀਆਂ ਵੀ ਖਾਸ ਕਰਕੇ ਦਿੱਲੀ ਦੀ ਤਰਫ ਦੇਖਦੀਆਂ ਨੇ, ਦਿੱਲੀ ਦੀ ਤਰਫੋਂ ਜਿਹਨਾਂ ਦਾ ਕੰਟਰੋਲ ਹੁੰਦਾ ਹੈ, ਉਹਨਾਂ ਦਾ ਇਹੀ ਹਾਲ ਹੈ। ਇਹ ਪੰਜਾਬ ਦੇ ਨਾਲ ਇਹ ਧਰੋਹ ਹੀ ਕਮਾ ਰਹੀਆਂ ਨੇ ਸਾਰੀਆਂ। ਔਰ ਇਹ ਵੀ ਅਕਾਲੀ ਦਲ ਜਿਹੜਾ ਹੋਇਆ, ਉਹ ਵੀ ਦਿੱਲੀ ਨੂੰ ਹੀ ਦੇਖਦਾ ਸੀਗਾ, ਕਿਉਂਕਿ ਨਾਲ ਬੀਜੇਪੀ ਦੇ ਨਾਲ ਸੀ। ਕਾਂਗਰਸ ਤਾਂ ਹੈ ਹੀ ਉੱਥੋਂ ਦੀ, ਕਾਂਗਰਸ ਨੇ ਕਿੰਨਾ ਧਰੋਹ ਪਾਪ ਕੀਤਾ ਹੈਗਾ ਅਕਾਲ ਤਖਤ ਦੇ ਉੱਪਰ ਔਰ 84 ਦੇ ਦੰਗੇ ਹੈਗੇ ਆ। ਤੋ ਇਹ ਇਸ ਕਰਕੇ ਇਹ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ ਭਾਈ, ਇਸ ਬਾਰੇ ਤਾਂ ਕੁਝ ਕਹਿਣ ਨੂੰ ਕੋਈ ਸ਼ਬਦ ਹੀ ਨਹੀਂ ਹੈ ਕਿ ਇਹਨਾਂ ਨੇ ਤਾਂ ਕੁਝ ਸੋਚਿਆ ਹੀ ਨਹੀਂ ਪੰਜਾਬ ਦਾ, ਕਿਉਂਕਿ ਇਹ ਤਾਂ ਵੈਸੇ ਲੋਕਾਂ ਨੂੰ ਪਹਿਲਾਂ ਸੋਚ ਲੈਣਾ ਚਾਹੀਦਾ ਸੀਗਾ। ਸਾਡੀਆਂ ਵੀ ਗਲਤੀਆਂ ਹੈਗੀਆਂ ਕਿ ਇੰਨੇ ਸਾਲ ਇਹਨਾਂ ਦੀ ਗੌਰਮੈਂਟ ਰਹੀ ਉੱਥੇ ਦਿੱਲੀ ਦੇ ਵਿੱਚ, ਇੱਕ ਵੀ ਸਿੱਖ ਨੂੰ ਇਹਨਾਂ ਨੇ ਮੰਤਰੀ ਨਹੀਂ ਬਣਾਇਆ ਹੈਗਾ। ਔਰ ਇੱਥੇ ਇਹਨਾਂ ਨੇ ਕੀ ਕਰਨਾ ਸੀ? ਹੁਣ ਤੁਸੀਂ ਦੇਖ ਲਓ ਐਮਪੀ ਕਿਵੇਂ ਬਣਾਏ ਹੈਗੇ ਆ, ਸਾਰੀ ਦੁਨੀਆ ਨੂੰ ਪਤਾ, ਲੋਕ ਗੱਲਾਂ ਕਰਦੇ ਨੇ ਵੀ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਬਾਹਰੋਂ ਲੈ ਕੇ ਆਏ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈ ਪੰਜਾਬ ਦੇ ਨਾਲ, ਉਹਨਾਂ ਨੂੰ ਬਣਾ ਰੱਖਿਆ ਹੈਗਾ।
ਤੋ ਇਹ ਇਹਨਾਂ ਦਾ ਤਾਂ ਪੰਜਾਬ ਦੇ ਪ੍ਰਤੀ ਜਾਂ ਸਿੱਖਾਂ ਦੇ ਪ੍ਰਤੀ ਤਾਂ ਪਾਰਟੀ ਦਾ ਹੈ ਹੀ ਨਹੀਂ ਹੈ, ਇਹ ਤਾਂ ਲੋਟੂ ਪਾਰਟੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤਰਨ ਤਾਰਨ ਜਿਮਨੀ ਚੋਣ ਦਾ ਚੋਣ ਮੈਦਾਨ ਇਸ ਵੇਲੇ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਆ, ਸਾਰੀਆਂ ਰਾਜਸੀ ਧਿਰਾਂ ਜਿਹੜੀਆਂ ਆ ਆਪਣੇ ਆਪਣੇ ਉਮੀਦਵਾਰਾਂ ਦੇ ਲਈ ਜ਼ੋਰ ਲਗਾ ਰਹੀਆਂ ਨੇ, ਪਰ ਤਰਨ ਤਾਰਨ ਦੀ ਜਿਹੜੀ ਪੰਥਕ ਸੀਟ ਆ, ਇੱਥੇ ਇਸ ਵੇਲੇ ਭਾਈ ਮਨਦੀਪ ਸਿੰਘ ਲਈ ਪ੍ਰਚਾਰ ਕਰਨ ਲਈ ਜਿੱਥੇ ਬਾਹਰਲੇ ਮੁਲਕਾਂ ਤੋਂ NRI ਵੀਰ ਆ ਰਹੇ ਆ, ਉੱਥੇ ਬੁੱਧੀਜੀਵੀ ਵਰਗ ਦੇ ਵਿੱਚੋਂ ਵੀ ਲੋਕ ਜਿਹੜੇ ਆ ਉਹ ਭਾਈ ਮਨਦੀਪ ਸਿੰਘ ਦੇ ਪ੍ਰਚਾਰ ਲਈ ਤਰਨ ਤਾਰਨ ਸਾਹਿਬ ਪਹੁੰਚ ਰਹੇ ਆ। ਸਾਡੇ ਨਾਲ ਨੇ ਐਡਵੋਕੇਟ ਕਾਬਲ ਸਿੰਘ, ਜਿਹੜੇ ਕਿ ਪੰਜਾਬ ਐਂਡ ਹਾਈ ਕੋਰਟ ਦੇ, ਹਰਿਆਣਾ ਹਾਈ ਕੋਰਟ ਦੇ ਵਕੀਲ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਭਾਈ ਮਨਦੀਪ ਸਿੰਘ ਹੋਰਾਂ ਦੀ ਜਿਹੜੀ ਆ ਚੋਣ ਮੁਹਿੰਮ ਆ, ਉਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ ਤੇ ਕਿਹੋ ਜਿਹਾ ਲੋਕਾਂ ਦਾ ਇਸ ਵੇਲੇ ਜਿਹੜਾ ਆ ਰਿਸਪੌਂਸ ਮਿਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੋ ਅਸੀਂ ਜੋ ਤੁਸੀਂ ਸਵਾਲ ਕੀਤਾ ਮਨਦੀਪ ਸਿੰਘ ਜੀ ਦਾ, ਭਾਈ ਮਨਦੀਪ ਸਿੰਘ ਜੀ ਦਾ ਜੋ ਚੋਣ ਮੁਹਿੰਮ ਹੈ, ਉਹ ਬਹੁਤ ਹੀ ਜ਼ਿਆਦਾ ਵਧੀਆ ਹੰਗਾਰਾ ਮਿਲ ਰਿਹਾ ਹੈਗਾ। ਫਰੋਮ the first ਡੇ, ਮਤਲਬ ਕਿ ਲੋਕ ਆਪਣੇ ਆਪ, ਸੰਗਤਾਂ ਜਿਹੜੀਆਂ ਬਾਹਰ ਘਰਾਂ ਤੋਂ ਨਿਕਲ ਕੇ ਔਰ ਸਵਾਗਤ ਕਰ ਰਹੀਆਂ ਨੇ। ਔਰ ਆਪਣੇ ਆਪ ਹੀ ਜਿਸ ਦਿਨ ਪਹਿਲੇ ਦਿਨ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਉੱਪਰ ਅਰਦਾਸ ਕਰਕੇ ਇੱਕ ਛੋਟਾ ਜਿਹਾ ਸ਼ੋਅ ਕੀਤਾ, ਕੱਢਿਆ ਸੀਗਾ, ਲੇਕਿਨ ਉਸ ਦੇ ਵਿੱਚ ਵੀ ਤਕਰੀਬਨ 600 ਤੋਂ 700 ਗੱਡੀਆਂ ਦਾ ਕਾਫਲਾ ਬਣ ਕੇ 8 ਤੋਂ 10 ਕਿਲੋਮੀਟਰ ਲੰਬਾ ਇੱਕ ਨਵਾਂ ਰਿਕਾਰਡ ਕਾਇਮ ਕਰ ਦਿੱਤਾ। ਤਾਂ ਉਸੇ ਦਿਨ ਤੋਂ ਹੀ ਸਾਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਸੰਗਤਾਂ ਦਾ ਅਥਾਹ ਪ੍ਰੇਮ ਹੈ ਭਾਈ ਮਨਦੀਪ ਸਿੰਘ ਦੇ ਨਾਲ, ਔਰ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਜੋ ਮੋਹਰੇ ਹੋ ਕੇ ਇਹਨਾਂ ਦੀ ਸਪੋਰਟ ਕਰ ਰਹੀ ਹੈ। ਤੇ ਇਸ ਬਾਰੇ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਹੀ ਹੈਗੀਆਂ ਨੇ ਕਿ ਇਸ ਸਾਰੇ ਇਲਾਕੇ ਨੂੰ, ਕਿਉਂਕਿ ਇਲਾਕਾ ਹੀ ਪੰਥਕ ਹੈਗਾ ਔਰ ਪੰਥਕ ਕੈਂਡੀਡੇਟ ਨੂੰ ਬਹੁਤ ਵਧੀਆ ਸਪੋਰਟ ਮਿਲ ਰਹੀ।
ਐਡਵੋਕੇਟ ਸਾਹਿਬ, ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਹਰਾਇਆ ਸੀ 2022 ਦੇ ਵਿੱਚ, ਵੱਡੀ ਇੱਕ ਆਸ ਸੀਗੀ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਕਿਸ ਤਰ੍ਹਾਂ ਨਾਲ ਲੈਂਦੇ ਨੇ ਕਿ ਪੰਜਾਬ ਦੇ ਇਸ ਵੇਲੇ ਜਿਹੜਾ ਲਾਅ ਐਂਡ ਆਰਡਰ ਆ ਜਾਂ ਪੰਜਾਬ ਦੇ ਵਿੱਚ ਜੋ ਰਾਜਸੀ ਮਾਹੌਲ ਬਣਿਆ ਹੋਇਆ, ਉਹਨੂੰ ਕਿਸ ਤਰ੍ਹਾਂ ਨਾਲ ਲੈਂਦੇ ਜੇ ਤੁਸੀਂ?
ਦੇਖੋ ਜੀ, ਉਹ ਜੋ ਉਸ ਸਮੇਂ 2000 ਦੀ ਗੱਲ ਕਰ ਰਹੇ ਹੋ ਤੁਸੀਂ, 17 ਔਰ 22 ਦਾ ਪੀਰੀਅਡ ਜਿਹੜਾ ਵੀ ਸੀਗਾ, ਉਹ ਦੇਖਿਆ ਸਾਰੀਆਂ ਸੰਗਤਾਂ ਨੇ। ਔਰ 22 ਦੇ ਵਿੱਚ ਤਾਂ ਕੋਈ ਬਦਲਾਅ ਵਾਲੀ ਸਰਕਾਰ ਨਹੀਂ ਸੀ ਐਕਚੁਅਲੀ, ਉਹ ਇੱਕ ਬਦਲਾ ਲਿਆ ਗਿਆ ਸੀਗਾ, ਟ੍ਰੈਡੀਸ਼ਨਲ ਪਾਰਟੀਆਂ ਤੋਂ ਬਦਲਾ ਲਿਆ ਗਿਆ ਸੀਗਾ ਵੀ ਅਕਾਲੀ ਕਾਂਗਰਸ, ਅਕਾਲੀ ਕਾਂਗਰਸ ਨੂੰ, ਔਰ ਇਹਨਾਂ ਨੇ ਕੁਛ ਨਹੀਂ ਕੀਤਾ। ਤਾਂ ਲੋਕ ਕਹਿੰਦੇ ਚੱਲ ਠੀਕ ਹੈ, ਇਹ ਵੀ ਕੁਛ ਕਰ ਲੈਣਗੇ, ਦੇਖ ਲਓ, ਚਾਂਸ ਲੈ ਲਓ। ਤੇ ਉਹਨਾਂ ਨੇ ਇੱਕ ਬਦਲਾ ਲੈਣ ਵਾਲੀ ਸਥਿਤੀ ਦੇ ਵਿੱਚ ਇਹਨਾਂ ਨੂੰ ਅੱਗੇ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਬਿਲਕੁਲ ਹੀ ਝੂਠ ਦੇ ਉੱਪਰ ਹੀ ਸਭ ਤੋਂ ਚਲਾਇਆ ਕੰਮ। ਇਹਨਾਂ ਨੇ ਸਭ ਤੋਂ ਜ਼ਿਆਦਾ ਤਾਂ ਕਿਹਾ ਕਿ ਅਸੀਂ ਕਰਪਸ਼ਨ ਦੂਰ ਕਰ ਦਿਆਂਗੇ, ਅਸੀਂ ਪ੍ਰੋਗਰੈਸ ਬਹੁਤ ਜ਼ਿਆਦਾ ਕਰਾਂਗੇ ਦੇਸ਼ ਦੀ, ਔਰ ਇੱਕ ਵੀ ਕੰਮ ਇਹਨਾਂ ਨੇ ਚੱਜ ਦਾ ਨਹੀਂ ਕੀਤਾ। ਔਰ ਉਹੀ ਗੱਲ ਹੋਈ ਕਿ ਜਿਹੜੀ ਚੀਜ਼ ਦੇ ਕਰਪਸ਼ਨ ਦੇ ਬੇਸ ਦੇ ਉੱਪਰ ਇਹਨਾਂ ਦੇ ਕਿੰਨੇ ਐਮਐਲਏ, ਮੰਤਰੀ ਫਸ ਗਏ। ਔਰ ਇਹਨਾਂ ਨੇ ਇਸ ਚੀਜ਼ ਨੂੰ ਤਿੱਲੇ ਉੱਤੇ ਟੰਗ ਕੇ ਤੁਸੀਂ ਦੇਖੋ ਕਿ ਇਹਨਾਂ ਦਾ ਹਾਲ ਕੀ ਬਣਿਆ ਹੈਗਾ ਕਿ ਈਵਨ ਹਰ ਇੱਕ ਬੰਦੇ ਉੱਪਰ, ਆਫੀਸਰ, ਡੀਆਈਜੀ ਲੈਵਲ ਦੇ ਬੰਦੇ ਦੇ ਕੋਲ ਕਰੋੜਾਂ ਕਰੋੜਾਂ ਰੁਪਈਏ ਘਰੋਂ ਮਿਲ ਰਿਹਾ ਹੈਗਾ। ਤਾਂ ਇਹ ਪਾਰਟੀ ਦਾ ਤਾਂ ਬਿਲਕੁਲ ਆਧਾਰ ਹੀ ਖਤਮ ਹੋ ਗਿਆ। ਹੁਣ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ ਟ੍ਰੈਡੀਸ਼ਨਲ ਪਾਰਟੀਆਂ ਤੋਂ, ਕਿਉਂਕਿ ਜਿਹੜੀਆਂ ਪਾਰਟੀਆਂ ਵੀ ਖਾਸ ਕਰਕੇ ਦਿੱਲੀ ਦੀ ਤਰਫ ਦੇਖਦੀਆਂ ਨੇ, ਦਿੱਲੀ ਦੀ ਤਰਫੋਂ ਜਿਹਨਾਂ ਦਾ ਕੰਟਰੋਲ ਹੁੰਦਾ ਹੈ, ਉਹਨਾਂ ਦਾ ਇਹੀ ਹਾਲ ਹੈ। ਇਹ ਪੰਜਾਬ ਦੇ ਨਾਲ ਇਹ ਧਰੋਹ ਹੀ ਕਮਾ ਰਹੀਆਂ ਨੇ ਸਾਰੀਆਂ। ਔਰ ਇਹ ਵੀ ਅਕਾਲੀ ਦਲ ਜਿਹੜਾ ਹੋਇਆ, ਉਹ ਵੀ ਦਿੱਲੀ ਨੂੰ ਹੀ ਦੇਖਦਾ ਸੀਗਾ, ਕਿਉਂਕਿ ਨਾਲ ਬੀਜੇਪੀ ਦੇ ਨਾਲ ਸੀ। ਕਾਂਗਰਸ ਤਾਂ ਹੈ ਹੀ ਉੱਥੋਂ ਦੀ, ਕਾਂਗਰਸ ਨੇ ਕਿੰਨਾ ਧਰੋਹ ਪਾਪ ਕੀਤਾ ਹੈਗਾ ਅਕਾਲ ਤਖਤ ਦੇ ਉੱਪਰ ਔਰ 84 ਦੇ ਦੰਗੇ ਹੈਗੇ ਆ। ਤੋ ਇਹ ਇਸ ਕਰਕੇ ਇਹ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਭਾਈ, ਇਸ ਬਾਰੇ ਤਾਂ ਕੁਝ ਕਹਿਣ ਨੂੰ ਕੋਈ ਸ਼ਬਦ ਹੀ ਨਹੀਂ ਹੈ ਕਿ ਇਹਨਾਂ ਨੇ ਤਾਂ ਕੁਝ ਸੋਚਿਆ ਹੀ ਨਹੀਂ ਪੰਜਾਬ ਦਾ, ਕਿਉਂਕਿ ਇਹ ਤਾਂ ਵੈਸੇ ਲੋਕਾਂ ਨੂੰ ਪਹਿਲਾਂ ਸੋਚ ਲੈਣਾ ਚਾਹੀਦਾ ਸੀਗਾ। ਸਾਡੀਆਂ ਵੀ ਗਲਤੀਆਂ ਹੈਗੀਆਂ ਕਿ ਇੰਨੇ ਸਾਲ ਇਹਨਾਂ ਦੀ ਗੌਰਮੈਂਟ ਰਹੀ ਉੱਥੇ ਦਿੱਲੀ ਦੇ ਵਿੱਚ, ਇੱਕ ਵੀ ਸਿੱਖ ਨੂੰ ਇਹਨਾਂ ਨੇ ਮੰਤਰੀ ਨਹੀਂ ਬਣਾਇਆ ਹੈਗਾ। ਔਰ ਇੱਥੇ ਇਹਨਾਂ ਨੇ ਕੀ ਕਰਨਾ ਸੀ? ਹੁਣ ਤੁਸੀਂ ਦੇਖ ਲਓ ਐਮਪੀ ਕਿਵੇਂ ਬਣਾਏ ਹੈਗੇ ਆ, ਸਾਰੀ ਦੁਨੀਆ ਨੂੰ ਪਤਾ, ਲੋਕ ਗੱਲਾਂ ਕਰਦੇ ਨੇ ਵੀ ਕਿਵੇਂ ਹੋਇਆ, ਕਿਸ ਤਰ੍ਹਾਂ ਹੋਇਆ, ਬਾਹਰੋਂ ਲੈ ਕੇ ਆਏ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੈ ਪੰਜਾਬ ਦੇ ਨਾਲ, ਉਹਨਾਂ ਨੂੰ ਬਣਾ ਰੱਖਿਆ ਹੈਗਾ। ਤੋ ਇਹ ਇਹਨਾਂ ਦਾ ਤਾਂ ਪੰਜਾਬ ਦੇ ਪ੍ਰਤੀ ਜਾਂ ਸਿੱਖਾਂ ਦੇ ਪ੍ਰਤੀ ਤਾਂ ਪਾਰਟੀ ਦਾ ਹੈ ਹੀ ਨਹੀਂ ਹੈ। ਇਹ ਤਾਂ ਲੋਟੂ ਪਾਰਟੀ ਹੈ। ਸਾਰਾ ਸੀਐਮ ਆਫਿਸ ਦਾ ਕੰਟਰੋਲ ਇਹਨਾਂ ਦਾ ਹੈਗਾ, ਮੰਤਰੀਆਂ ਦੇ ਨਾਲ ਬੰਦੇ ਲਗਾ ਰੱਖੇ ਨੇ। ਤੋ ਜਿੰਨੇ ਵੀ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ ਦੇਖੋ ਜੀ, ਬਾਹਰੋਂ ਲੈ ਕੇ ਆਏ, ਬੀਬੀ ਨੂੰ ਲਗਾਤਾ। ਤੋ ਇਹ ਇਸ ਪਾਰਟੀ ਤੋਂ ਤਾਂ ਬਿਲਕੁਲ ਲੋਕਾਂ ਦਾ ਮਨ ਉਤਰ ਗਿਆ ਹੈਗਾ। ਟ੍ਰੈਡੀਸ਼ਨਲ ਪਾਰਟੀਆਂ ਦੇ ਵਿੱਚ ਆਏ ਤਾਂ ਹੁਣ ਲੋਕ ਬਦਲਾਅ ਚਾਹੁੰਦੇ ਨੇ, ਔਰ ਬਦਲਾਅ ਚਾਹੁੰਦੇ ਨੇ ਜੋ ਲੋਕਲ ਪਾਰਟੀ ਹੋਵੇ ਔਰ ਇੱਥੋਂ ਦੀ ਧਰਤੀ ਦੇ ਨਾਲ ਜੁੜੀ ਹੋਈ ਜਿਹੜੀ ਪਾਰਟੀ ਹੈਗੀ ਧਰਾਤਲ ਦੇ, ਔਰ ਉਹ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਹੈ। ਔਰ ਇੰਨਾ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ ਅਕਾਲੀ ਦਲ ਵਾਰਸ ਪੰਜਾਬ ਨੂੰ ਸਾਰੇ ਪੰਜਾਬ ਦੇ ਵਿੱਚ ਕਿ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ।
ਐਡਵੋਕੇਟ ਸਾਹਿਬ, ਜਿਸ ਤਰ੍ਹਾਂ ਅਕਾਲੀ ਦਲ ਬਾਦਲ ਵਾਲਿਆਂ ਨੇ ਕਹਿੰਦੇ ਜੀ ਅਸੀਂ ਧਰਮੀ ਫੌਜੀ ਪਰਿਵਾਰ ਨੂੰ ਜਿਹੜੀ ਹੈ ਇਸ ਵਾਰ ਟਿਕਟ ਦਿੱਤੀ ਆ, ਉਹਨਾਂ ਦੀ ਜਿਹੜੀ ਸਿਲੈਕਸ਼ਨ ਆ ਜਾਂ ਜਿਹੜਾ ਉਹਨਾਂ ਕੈਂਡੀਡੇਟ ਦਿੱਤਾ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਤਾਂ ਧਰਮੀ ਫੌਜੀਆਂ ਦੀ ਤਾਂ ਕਹਿਣ ਦੀ ਗੱਲ ਹੈ। ਕਿਸੇ ਵੀ ਇੱਕ ਧਰਮੀ ਫੌਜੀ ਨੂੰ ਕੋਈ ਨੌਕਰੀ ਦਿੱਤੀ ਹੋਵੇ, ਕਿਸੇ ਵੀ ਧਰਮੀ ਫੌਜੀ ਨੂੰ ਅਜੇ ਤੱਕ ਕੋਈ ਐਮਐਲਏ ਜਾਂ ਐਮਪੀ ਦੀ ਸੀਟ ਦਿੱਤੀ ਹੋਵੇ, ਇਹਨਾਂ ਨੇ ਕੁਝ ਕੀਤਾ ਹੈ? ਇਹ ਤਾਂ ਕਹਿਣ ਦੀਆਂ ਗੱਲਾਂ ਹੈਗੀਆਂ। ਬਠਿੰਡੇ ਤੋਂ ਤੁਸੀਂ ਦੇਖੋ ਭਾਈ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਖਿਲਾਫ ਬੀਬੀ ਹਰਸਿਮਰਤ ਕੌਰ ਨੇ ਇਲੈਕਸ਼ਨ ਲੜਿਆ ਹੈਗਾ।
ਤੇ ਉਹਨਾਂ ਦਾ ਕੁਰਬਾਨੀ ਕਿਤੇ ਘੱਟ ਹੈ? ਫਿਰ ਐਮਐਲਏ ਦੇ ਇਲੈਕਸ਼ਨ ਦੇ ਪੜਾਅ ਦੇ ਵਿੱਚ ਫਿਰ ਉਸ ਦੇ ਵਿੱਚ ਉਹਨਾਂ ਦੇ ਅਗੇਂਸਟ ਖੜ੍ਹਾ ਕਰ ਦਿੱਤਾ ਔਰ ਇੱਥੋਂ ਬੀਬੀ ਖਾਲੜਾ ਦੇ ਅਗੇਂਸਟ, ਤਰਨ ਤਾਰਨ ਦੇ ਅਗੇਂਸਟ ਖੜ੍ਹਾ ਕਰ ਦਿੱਤਾ। ਤਾਂ ਬੀਬੀ ਖਾਲੜਾ ਦਾ ਜੋ ਹੈ, ਖਾਲੜਾ ਸਾਹਿਬ ਦੇ ਉੱਪਰ ਕੁਰਬਾਨੀ ਹੈ ਕਿਸੇ ਦੀ? ਤਾਂ ਭਾਈ ਕੁਰਬਾਨੀ ਦੇ ਵਿੱਚ ਜੇ ਬਲਵੰਤ ਸਿੰਘ ਰਾਜੇਵਾਲ ਦੀ ਬਹੁਤ ਵੱਡੀ ਕੁਰਬਾਨੀ ਅਸੀਂ ਮੰਨਦੇ ਹਾਂ। ਜੇਕਰ ਉਹ ਉਹਨਾਂ ਦੇ ਉਹ ਪਾਰਟੀ ਦੇ ਨਾਲ ਜੁੜੇ ਹੋਏ ਨੇ ਤਾਂ ਫਿਰ ਵੀ ਸੰਗਤਾਂ ਨੇ ਇਹਨਾਂ ਨੂੰ ਨਹੀਂ ਮਤਲਬ ਕਿ ਅੱਗੇ ਲੈ ਆਏ, ਤਾਂ ਇਹਦਾ ਮਤਲਬ ਇਹ ਮਨਾਂ 'ਚੋਂ ਉਤਰ ਚੁੱਕੇ ਨੇ। ਇਹ ਤਾਂ ਧਰਮੀ ਫੌਜੀਆਂ ਦਾ ਤਾਂ ਨਾਂ ਲੈ ਰਹੇ ਨੇ, ਇਹਨਾਂ ਨੇ ਕੁਛ ਨਹੀਂ ਕੀਤਾ ਉਹਦੇ ਵਾਸਤੇ। ਦੂਸਰੇ ਸਤਿਕਾਰਯੋਗ ਆ ਬੀਬੀ ਜੀ, ਅਸੀਂ ਉਹਨਾਂ ਬਾਰੇ ਤਾਂ ਨਹੀਂ ਕੁਛ ਵੀ ਕੋਈ ਕਹਿ ਰਹੇ, ਲੇਕਿਨ ਇਹ ਧਰਮੀ ਫੌਜੀਆਂ ਦਾ ਕੁਛ ਨਹੀਂ। ਇਹਨਾਂ ਦੇ ਸਾਡੇ ਨਾਲ ਇੰਨੇ ਧਰਮੀ ਫੌਜੀ ਨੇ, ਕਹਿੰਦੇ ਜੀ ਇੰਨੇ ਇੰਨੇ ਦੁਖੀ ਨੇ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਹੈ, ਨਾ ਕੋਈ ਪੈਨਸ਼ਨ, ਨਾ ਕੋਈ ਕੁਛ, ਨਾ ਕੋਈ ਨੌਕਰੀ। 15-15 ਸਾਲ ਤਾਂ ਇਹਨਾਂ ਦੀ ਸਰਕਾਰਾਂ ਰਹੀਆਂ ਨੇ, ਇਹਨਾਂ ਨੇ ਕੀਤਾ ਹੀ ਕੁਛ ਨਹੀਂ ਹੈਗਾ। ਇਸ ਕਰਕੇ ਧਰਮੀ ਫੌਜੀਆਂ ਦਾ ਤਾਂ ਕੋਈ ਇਸ਼ੂ ਨਹੀਂ ਹੈਗਾ ਇਸ ਦੇ ਵਿੱਚ। ਇਹ ਪਾਰਟੀ ਹੀ ਲੋਕਾਂ ਦੇ ਮਨਾਂ 'ਚੋਂ ਉਤਰ ਗਈ ਹੈ।
ਐਡਵੋਕੇਟ ਸਾਹਿਬ, ਜਿਸ ਤਰ੍ਹਾਂ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬੀਤੇ ਦਿਨੀਂ ਇੱਕ ਬਿਆਨ ਦਿੱਤਾ ਗਿਆ ਕਿ ਸਾਨੂੰ ਤਾਂ ਹਿੰਦੁਸਤਾਨ ਚਾਹੀਦਾ ਆ ਤੇ ਖਾਲਿਸਤਾਨ ਬਾਰੇ ਉਹਨਾਂ ਨੇ ਕੋਈ ਗੱਲਬਾਤ ਜਿਹੜੀ ਕੀਤੀ ਆ, ਕਿਸ ਤਰ੍ਹਾਂ ਨਾਲ ਲੈਂਦੇ ਜੀ ਇਸ ਨੂੰ?
ਦੇਖੋ ਜੀ, ਇਹ ਜੋ ਕਾਂਗਰਸ ਪਾਰਟੀ ਹੈ ਨਾ, ਇਹ ਸ਼ੁਰੂ ਤੋਂ ਲੈ ਕੇ ਪੰਜਾਬ ਦੇ ਨਾਲ ਇਹਨਾਂ ਨੇ ਬਹੁਤ ਧਰੋਹ ਕੀਤਾ ਹੈਗਾ। ਜਿਹੜਾ ਜੋ ਵੀ 1984 ਤੋਂ ਪਹਿਲਾਂ ਦਾ ਟਾਈਮ ਜਾਂ ਜਿੰਨਾ ਵੀ ਜਿਹਨੂੰ ਕਹਿੰਦੇ ਖਾੜਕੂਵਾਦ ਕਹਿੰਦੇ, ਇਹ ਕੌਣ ਲੈ ਕੇ ਆਇਆ ਸੀਗਾ ਔਰ ਕਿਵੇਂ ਗਿਆ ਹੈਗਾ, ਇਹ ਸਾਰੇ ਇਹੀ ਕਰਤਾ ਧਰਤਾ ਨੇ ਕਾਂਗਰਸ ਵਾਲੇ। ਔਰ ਤੁਸੀਂ ਨਾ ਜੀ, ਇੱਕ ਮਿਸਟਰ ਸਿੱਧੂ ਹੈਗੇ ਨੇ ਆਈਪੀਐਸ 1964 ਬੈਚ ਦੇ, ਉਹਨਾਂ ਨੇ ਇੱਕ ਕਿਤਾਬ ਲਿਖੀ ਹੈ ਖਾਲਿਸਤਾਨ ਦੇ ਉੱਪਰ, ਖਾਲਿਸਤਾਨ ਕੰਸਪੀਰਸੀ ਟਾਈਪ ਹੈ। ਤਾਂ ਤੁਸੀਂ ਉਹ ਕਿਤਾਬ ਦੇ ਵਿੱਚ ਪੜ੍ਹੋ, ਉਹਨਾਂ ਨੇ ਲਿਖਿਆ ਕਿ 1985 ਦਾ ਜਿਹੜਾ ਇਲੈਕਸ਼ਨ ਹੈਗਾ ਉਹ ਜਿੱਤਣ ਲਈ 1984 ਦੇ ਦੰਗਿਆਂ ਕਰਵਾਏ ਕਾਂਗਰਸ ਨੇ। ਔਰ ਉਹ ਬੰਦਾ ਜਿਹੜਾ ਹੈ ਮਿਸਟਰ ਸਿੱਧੂ, 1964 ਬੈਚ ਦਾ ਆਈਪੀਐਸ ਅਫੀਸਰ, ਰਾਅ ਦਾ ਹੈੱਡ ਰਿਹਾ ਹੈ ਔਰ 26 ਸਾਲ ਦੇ ਆਸ-ਪਾਸ ਉਹਨੇ ਰਾਅ ਦੇ ਵਿੱਚ ਨੌਕਰੀ ਕੀਤੀ ਹੈ ਔਰ ਸਵਰਨ ਸਿੰਘ ਦਾ ਉਹ ਜਵਾਈ ਰਿਹਾ। ਤੋ ਇਹੋ ਜਿਹੇ ਬੰਦੇ ਇਹੋ ਜਿਹੀਆਂ ਸਟੇਟਮੈਂਟ ਦਿੰਦੇ ਆ ਤਾਂ ਇਹਨਾਂ ਤੋਂ ਕੀ ਤੁਸੀਂ ਉਮੀਦ ਰੱਖ ਸਕਦੇ ਹੋ? ਇਹ ਤਾਂ ਹਿੰਦੂ ਔਰ ਸਿੱਖ ਨੂੰ ਪਾੜਨ ਦੀ ਗੱਲ ਕਰ ਰਹੇ ਆ ਔਰ ਇਹ ਹਿੰਦੂ ਔਰ ਸਿੱਖ ਇਹਨਾਂ ਦੇ ਕਹਿਣ 'ਤੇ ਨਹੀਂ ਪਾੜਦੇ, ਸਾਰੇ ਇਕੱਠੇ ਨੇ। ਇਹ ਤਾਂ ਐਵੇਂ ਖਾਲਿਸਤਾਨ ਦੀਆਂ ਗੱਲਾਂ ਕਰੀ ਜਾਂਦੇ ਨੇ ਆਪਣੇ ਰੋਟੀਆਂ ਸੇਕਣ ਵਾਸਤੇ।
ਐਡਵੋਕੇਟ ਸਾਹਿਬ, ਅਖੀਰ 'ਚ ਮੇਰਾ ਸਵਾਲ ਕਿ ਤਰਨ ਤਾਰਨ ਦੀ ਜਿਹੜੀ ਸੰਗਤ ਆ ਉਸ ਨੂੰ ਤੁਸੀਂ ਕੀ ਅਪੀਲ, ਕੀ ਬੇਨਤੀ ਕਰਨੀ ਚਾਹੋਗੇ?
ਤਰਨ ਤਾਰਨ ਦੀ ਸੰਗਤ ਨੂੰ ਇਹ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਪੰਥਕ ਕੈਂਡੀਡੇਟ ਮਨਦੀਪ ਸਿੰਘ, ਭਾਈ ਮਨਦੀਪ ਸਿੰਘ ਜੀ ਖਾਲਸਾ ਹੈਗੇ ਨੇ, ਇਹਨੂੰ ਆਪਾਂ ਹੁਣ ਬਹੁਤ ਵਧੀਆ ਮੌਕਾ ਜਿਤਾਈਏ। ਇਹਨੂੰ ਜਿਤਾਉਣ ਦੇ ਨਾਲ ਜਿਵੇਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਇਹਨਾਂ ਨੂੰ ਸਪੋਰਟ ਕਰ ਰਹੀ ਹੈ, 27 ਦਾ ਇਲੈਕਸ਼ਨ ਆਉਣ ਵਾਲਾ ਹੈਗਾ, ਇਹਦੇ ਵਾਸਤੇ ਆਪਣੀ ਇਹ ਨੀਂਹ ਬੱਝ ਜਾਣੀ ਹੈਗੀ ਹੈ ਅਤੇ 27 ਦੇ ਇਲੈਕਸ਼ਨ ਦੇ ਵਿੱਚ ਅੱਗੇ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਵੇਂ ਇਹਨਾਂ ਨੇ ਤੁਸੀਂ ਬਿਨਾਂ ਕਸੂਰ ਆਦਮੀ ਨੂੰ, ਤੁਸੀਂ ਇੱਕ ਮੈਂਬਰ ਪਾਰਲੀਮੈਂਟ ਨੂੰ ਇੱਕ ਦਿਨ ਵੀ ਬਾਹਰ ਨਹੀਂ ਕੱਢਿਆ, ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਿਠਾ ਰੱਖਿਆ ਗਿਆ। ਕੋਈ ਉਹਦਾ ਐਮਪੀ ਲੈਡ ਫੰਡ ਨਹੀਂ ਇਹਨਾਂ ਨੇ ਕੀਤਾ ਔਰ ਕਰੋੜਾਂ ਰੁਪਈਏ ਉਹ ਬੇਕਾਰ ਤੁਰੇ ਜਾ ਰਹੇ ਨੇ। ਤੋ ਇਹ ਜਾਣਬੁੱਝ ਕੇ ਸਰਕਾਰਾਂ, ਸੈਂਟਰ ਸਰਕਾਰ ਔਰ ਸਟੇਟ ਗਵਰਨਮੈਂਟ ਚੱਲ ਰਹੀ ਹੈ। ਤੋ ਇਹ ਜਿਹੜਾ ਜੇਕਰ ਭਾਈ ਮਨਦੀਪ ਸਿੰਘ ਨੂੰ ਇੱਥੋਂ ਦੀ ਸੰਗਤ ਜਿਤਾਉਂਦੀ ਹੈ, ਜੋ ਨਜ਼ਰ ਹੀ ਆ ਰਿਹਾ ਹੈਗਾ, ਬਹੁਤ ਹਨੋਰਾ ਹੈ, ਤੇ ਇਹ ਬਹੁਤ ਹੀ ਵਧੀਆ ਸਾਈਨ ਹੋਏਗਾ। ਔਰ ਵਿਕਾਸ ਦੇ ਨਾਂ 'ਤੇ ਜਿਵੇਂ ਜਿਵੇਂ ਆਮ ਪਾਰਟੀ ਵਾਲੇ ਵੀ ਕਹਿੰਦੇ ਆ, ਵਿਕਾਸ ਦੇ ਨਾਂ 'ਤੇ ਤੁਸੀਂ ਦੇਖੋ, ਅਸੀਂ ਤਾਂ ਝਬਾਲ ਜਾ ਕੇ ਦੇਖਿਆ, ਉਹ ਗਲੀਆਂ 'ਚ ਪਾਣੀ, ਬੁਰਾ ਹੀ ਹਾਲ, ਗੰਦਾ ਹੀ, ਉਹ ਕਹਿੰਦੇ ਜੀ ਕੋਈ ਹਮੇਸ਼ਾ ਹੀ ਪਾਣੀ ਪਾਣੀ, ਮਤਲਬ ਇੱਕ ਜਿਹੜੀਆਂ ਗਲੀਆਂ ਨਾਲੀਆਂ ਦਾ ਹੀ ਰੌਲਾ ਪੈਂਦਾ ਹੁੰਦਾ ਸੀ, ਖੁਦ ਕਹਿੰਦੇ ਸੀਗੇ ਅਤੇ ਖੁਦ ਵੀ ਨਹੀਂ ਕੰਮ ਕੀਤਾ। ਇਹੀ ਇੱਥੇ ਤਰਨ ਤਾਰਨ ਦਾ ਹਾਲ ਹੈਗਾ ਵੀ ਕਿਸੇ ਨੇ ਕੁਛ ਕੀਤਾ ਹੀ ਨਹੀਂ ਹੈਗਾ, ਨਾ ਇਸ ਗੌਰਮੈਂਟ ਨੇ ਕੋਈ ਵਿਕਾਸ ਕੀਤਾ। ਪਹਿਲਾਂ ਵਾਲਿਆਂ ਨੇ ਤਾਂ ਕਰਨਾ ਹੀ ਕੀ ਸੀਗਾ? ਬਾਰਡਰ ਸਟੇਟ ਹੈਗੀ ਆ, ਲੋਕ ਜਿਹੜੇ ਹੈਗੇ ਸਾਰੇ ਧਰਮੀ ਨੇ, ਕਿਉਂਕਿ ਤਰਨ ਤਾਰਨ ਜੋ ਹੈ ਸ਼ੁਰੂ ਤੋਂ ਲੈ ਕੇ ਗੇਟਵੇ ਆਫ ਇੰਡੀਆ ਰਿਹਾ। ਤਾਂ ਲੋਕ ਇਹ ਜਿੰਨੇ ਵੀ ਇੱਥੋਂ ਦੇ ਮਾਝੇ ਵਾਲੇ ਲੋਕ ਨੇ, ਇਹ ਧਰਮੀ ਲੋਕ ਨੇ, ਅਣਖੀ ਲੋਕ ਨੇ ਔਰ ਇਹ ਵਿਕਣ ਵਾਲੇ ਲੋਕ ਨਹੀਂ ਹੈਗੇ। ਇਸ ਕਰਕੇ ਇਹਨਾਂ ਨੇ ਬਹੁਤ ਵੱਡੀ ਗਿਣਤੀ ਤੱਕ ਮਨਦੀਪ ਸਿੰਘ ਨੂੰ ਜਿਤਾਉਣਾ ਹੀ ਜਿਤਾਉਣਾ ਹੈਗਾ ਔਰ ਪੰਥ ਦੀ ਜਿੱਤ ਹੋਣੀ ਹੈਗੀ।
ਐਡਵੋਕੇਟ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ, ਤੁਹਾਡਾ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਵੀ, ਬਹੁਤ ਬਹੁਤ ਮਿਹਰਬਾਨੀ, thank you.
ਸੋ ਇਹ ਸਨ ਐਡਵੋਕੇਟ ਕਾਬਲ ਸਿੰਘ, ਜਿਹੜੇ ਕਿ ਭਾਈ ਮਨਦੀਪ ਸਿੰਘ ਹੋਰਾਂ ਦੀ ਚੋਣ ਮੁਹਿੰਮ ਦੇ ਵਿੱਚ ਇੱਥੇ ਪਹੁੰਚ ਕੇ ਉਹਨਾਂ ਦੇ ਮੁੱਖ ਦਫ਼ਤਰ ਵਿੱਚ ਆਏ ਹੋਏ ਆ ਤੇ ਉਹਨਾਂ ਦੇ ਪ੍ਰਚਾਰ ਦੇ ਵਿੱਚ ਜਿਹੜਾ ਆ ਜੁਟੇ ਹੋਏ ਆ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਾ, ਤੁਸੀਂ ਜੋ ਵਿਚਾਰ ਚਰਚਾ ਐਡਵੋਕੇਟ ਸਾਹਿਬ ਨਾਲ ਹੋਈ ਆ, ਉਹਦੇ ਬਾਰੇ ਵਿੱਚ ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇਹੋ ਜਿਹੀ ਹੋਰ ਸ਼ਖਸੀਅਤ ਦੇ ਰੂਬਰੂ ਤੁਹਾਨੂੰ ਫਿਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।